ਚੰਚਤ ਹੋਤ ਨਹੀਂ ਹੋਕੇ ਮੈਂ ਪਲਵਿੰਦਰ ਸਿੰਘ ਮਾਹਲ ਭਾਰਤਿਕ ਸੰਜੁਨਤਾ ਸਿੱਧੂ ਪਰਦਾਗੂ ਜਿਹੜੀ ਅੱਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੋਈ ਆ ਅੰਮ੍ਰਿਤਸਰ ਦੇ ਡੀਸੀ ਸਾਹਿਬ ਐਸਪੀ ਸਾਹਿਬ ਜਿਹੜੀਆਂ ਕਾਫੀ ਲੰਬੇ ਸਮੇਂ ਤੋਂ ਸਾਡੀਆਂ ਮਸਲੇ ਜਿਹੜੇ ਲੜਕਦੇ ਆ ਰਹੇ ਸੀ ਉਹਨਾਂ ਦੇ ਸਬੰਧ ਤੇ ਲੈ ਕੇ ਵਿਚਾਰ ਚਰਚਾ ਹੋਈ ਆ ਇੱਕ ਜਿਹੜਾ ਵੱਲੇ ਪਿੰਡ ਦੇ ਵਿੱਚ ਆਮ ਲੋਕਾਂ ਨੂੰ ਦੁਕਾਨਦਾਰਾਂ ਨੂੰ ਬਹੁਤ ਸਮੱਸਿਆ ਆ ਰਹੀ ਸੀ ਉਹ ਵੱਲੇ ਜਿਹੜਾ ਬ੍ਰਿਜ ਆ ਉਹਦਾ ਕੰਮ ਆ ਜਿਹੜਾ ਉਹ ਰੁਕਿਆ ਪਿਆ ਸੀ 3 ਸਾਲ ਤੋਂ ਹੋ ਗਿਆ ਸਾਡੀ ਉਥੇ ਜਥੇਬੰਦੀ ਚੱਲਦੀ ਆ ਸਾਡੇ ਸਰਦਾਰ ਸੇ ਵਰਿੰਦਰ ਸਿੰਘ ਜੀ ਸਿਟੀ ਬਲਾਕ ਪ੍ਰਧਾਨ ਉਹਨਾਂ ਨੇ ਨੋਰਸ਼ ਗੱਲ ਲਿਆਂਦੀ ਵੀ ਪ੍ਰਧਾਨ ਜੀ ਇਹਦਾ ਕੁਝ ਕਹਿ ਆ ਪਰ ਮੀਟਿੰਗ ਕਰਕੇ ਫਿਰ ਅਸੀਂ ਪ੍ਰਬੰਧ ਕੋ ਟਾਈਮ ਲਿਆ ਅੱਜ ਪ੍ਰਬੰਧ ਮੰਨਿਆ ਵੀ ਉਹ ਜਿਹੜੇ ਪੋਲੇ ਆ ਖੋਲ ਦਿੰਨੇ ਆ ਤੇ ਜਿਹੜੇ ਲੋਕਾਂ ਨੂੰ ਆਵਾਜ਼ ਆਈ ਆ ਉਹ ਜਿਹੜੀ ਉਹਦੀ ਹੱਲ ਕੀਤੀ ਜਾਊਗੀ ਇਹ ਪ੍ਰਬੰਧ ਨੇ ਮੌਕੇ ਤੇ ਸਾਡਾ ਜਿਹੜੇ ਦੂਜਿਆਂ ਮਸਲੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਚੱਲ ਰਹੇ ਜਾਂ ਦੂਜੇ ਮਸਲੇ ਉਹਨਾਂ ਨੇ ਆਖਿਆ ਸਾਨੂੰ ਹੋਰ ਦੱਸ ਦੇਂਦਾ ਟਾਈਮ ਦਿਓ ਉਸ ਤੋਂ ਬਾਅਦ ਆ ਕਣਕਾ ਤੋਂ ਬਾਅਦ ਆ ਤੁਹਾਡੇ ਜਿਹੜੇ ਮਸਲੇ ਉਹ ਹੱਲ ਕੀਤੇ ਜਾਣਗੇ ਇਸ ਮੀਟਿੰਗ ਸੀ ਸਦਸੀ ਤੇ ਜਿਹੜੀ ਗੜੇਮਾਰੀ ਹੋਈ ਹੈ ਖਾਸ ਕਰਕੇ ਰਾਜਾ ਸਾਸੀ ਦਾ ਕੁਝ ਅਮਰਸਰ ਦੇ ਇਲਾਕਿਆਂ ਚ ਉਹਨਾਂ ਦਾ ਕੀ ਗੱਲਬਾਤ ਹੋਈ ਹੈ ਉਹਨਾਂ ਦੇ ਵਿੱਚ ਉਹ ਕਹਿੰਦੇ ਵੀ ਬਹੁਤੇ ਚੈੱਕ ਬਣ ਰਹੇ ਆ ਕੁਝ ਬੰਨ ਵਾਲੇ ਰਹਿ ਗਿਆ 66 ਚੈੱਕ ਜਿਹੜੇ ਕਿਸਾਨਾਂ ਨੂੰ ਵੰਡੇ ਜਾਣਗੇ ਉਹਦੇ ਵਿੱਚ ਉਹਨਾਂ ਨੇ ਜ਼ੋਰਦਾਰ ਵਿਸ਼ਵਾਸ ਦ ਜਿਹੜੀਆਂ ਨੈਸ਼ਨਲ ਹਾਈ ਜੱਜ ਜ਼ਮੀਨਾਂ ਆਈਆਂ ਸੀ ਹਜੇ ਤੱਕ ਪੈਸੇ ਨਹੀਂ ਮਿਲੇ ਉਹ ਚ ਵੀ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਜਿਹੜੀਆਂ ਤਕਸੀਮਾਂ ਹੋਣ ਵਾਲੀਆਂ ਉਹਨਾਂ ਦੀ ਸਪੀਡ ਵਧਾ ਦਿੱਤੀ ਹੈ ਤਕਸੀਮਾਂ ਕਰਾਈਆਂ ਜਾਣਗੀਆਂ ਪਾਏ ਪਾ ਕੇ ਫਿਰ ਕਬਜ਼ਾ ਲੈ ਆ ਜਾਊਗਾ ਜਿਹੜੇ ਲਗਭਗ ਹੈ ਬਹੁਤ ਲੰਬੀ ਵਿਚਾਰ ਚਰਚਾ ਹੋਈ ਆ ਹੁਣ ਤੋਂ ਬਾਅਦ ਇਹਨਾਂ ਨੇ ਵਿਸ਼ਵਾਸ ਦਿਵਾਇਆ ਜਿਹੜੇ ਪ੍ਰਸ਼ਾਸਕ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਸੀ ਉਹ ਹਜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਆ ਪਰ ਉਹ ਉਹ ਹਜੇ ਤੱਕ ਕਾਰਵਾਈ ਨਹੀਂ ਹੋਣੀ ਉਹ ਮੰਗ ਕਰਦੇ ਆ ਜ਼ੋਰਦਾਰ ਵੀ ਉਹਦੀ ਕਾਰਵਾਈ ਹੋਣੀ ਚਾਹੀਦੀ ਨੇ ਆਉਣ ਵਾਲੇ ਦਿਨਾਂ ਦੇ ਤੇਖਾ ਸੰਘਰਸ਼ ਵੜਾਂਗੇ ਜੀ ਠੀਕ ਹੈ ਜੀ ਹਾਂਜੀ ਮੈਂ ਰਵਿੰਦਰਬੀਰ ਸਿੰਘ ਵੱਲਾ ਬਲਾਕ ਪ੍ਰਧਾਨ ਅੰਮ੍ਰਿਤਸਰ ਸਿਟੀ ਤੋਂ ਵੀਕਯੂ ਇੱਕ ਤਾਂ ਸਿੱਧੂਪੁਰ ਤੋਂ ਬੇਨਤੀ ਕਰ ਰਿਹਾ ਜੀ ਇਸ ਟਾਈਮ ਸਾਡੀ ਮੀਟਿੰਗ ਡੀਸੀ ਸਾਹਿਬ ਸਾਡੇ ਸਾਡੇ ਐਸਪੀ ਸਾਹਿਬ ਸਿਟੀ ਤੋਂ ਜੀ ਸਾਡੇ ਜ਼ਿਲ੍ਹਾ ਆਗੂ ਪਲਵਿੰਦਰ ਸਿੰਘ ਮਾਲ ਦੀ ਅਗਵਾਈ ਦੇ ਹੇਠ ਹੋਈ ਸੀ ਸਾਡੇ ਕੋਈ ਸਮਾਂ ਪਹਿਲਾਂ ਅਸੀਂ ਮੰਗ ਪੱਤਰ ਦਿੱਤੇ ਸਾਡੇ ਵੱਲਾ ਹਾਈਵੇ ਤੇ ਜਿਹੜਾ ਫਲਾਈਓਵਰ ਬਣ ਰਿਹਾ ਉਹ ਕਾਫੀ ਸਮੇਂ ਤੋਂ ਜਿਹੜਾ ਬੰਦ ਪਿਆ ਸੀ ਉਹ ਕਦੀ ਉਹਦਾ ਕੰਮ ਬੰਦ ਕਰਨ ਦੇ ਕਦੀ ਉਹਦਾ ਚਾਲੂ ਕਰਨ ਦੇ ਬਹੁਤ ਤੇ ਮੀ ਜਿਹੜੀ ਗਤੀ ਦੇ ਵਿੱਚ ਜਿਹੜਾ ਉਹਦਾ ਕੰਮ ਚੱਲ ਰਿਹਾ ਸੀ ਉਹਦੇ ਕਾਰਨ ਜਿਹੜੀ ਸਾਡੀ ਅੰਮ੍ਰਿਤਸਰ ਪੂਰੀ ਸਿਟੀ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਕਿਉਂਕਿ ਰਾਹਗੀਰ ਜਿਤਨੇ ਟੂਰਿਸਟ ਵੀ ਬਾਹਰੋਂ ਆਉਂਦਾ ਵਾ ਜਾਂ ਕੋਈ 에어ਪੋਰਟ ਜਾਣ ਵਾਲਾ ਵਾ ਜਾਂ ਕੋਈ ਮੰਨ ਲਓ ਦਰਬਾਰ ਸਾਹਿਬ ਜਾਂ ਸਾਡੇ ਹੋਰ ਵੀ ਲਾਗੇ ਜੇ ਕਿਤੇ ਮੰਨ ਲਓ ਵੀ ਅੰਮ੍ਰਿਤਸਰ ਕੋਈ ਆਉਂਦਾ ਵਾ ਤੇ ਉਹਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ ਸਾਡੇ ਬੱਲਾ ਮੰਨ ਸਬਜ਼ੀ ਮੰਡੀ ਆ ਉਹਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ ਤੋਂ ਜਥੇਬੰਦੀ ਦੇ ਨੋਟਿਸ ਲੈ ਆਂਦਾ ਚਲੋ ਜਥੇਬੰਦੀ ਨੇ ਧਰਨੇ ਦਾ ਐਲਾਨ ਕੀਤਾ ਵੀ ਅਸੀਂ ਜਿਹੜਾ ਵਾ ਫਿਰ ਜਲੰਧਰ ਹਾਈਵੇ ਜਿਹੜ ਕੀਤਾ ਜਾਂਦਾ ਵੀ ਜਿੱਥੇ ਬੰਦੀ ਜਾਣ ਕੇ ਰਸਤਾ ਰੋਕਦਿਆਂ ਕਿਉਂਕਿ ਸਾਡੀ ਇਹ ਮਜਬੂਰੀ ਬਣਾਈ ਜਾਣੀ ਸੀ ਇਸ ਕਰਕੇ ਅੱਜ ਜਿਹੜੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜਾ ਇਹ ਜਿਹੜਾ ਪੁਲ ਆ ਇਹ ਟਾਈਮ ਬਾਉਂਡ ਦੇ ਹਿਸਾਬ ਦੇ ਨਾਲ ਹੀ ਜਿਹੜਾ ਇਹਦਾ ਟਾਈਮ ਬੰਡ ਹੋਊਗਾ ਕਿ ਕਦੋਂ ਤੱਕ ਇਹ ਪੂਰਾ ਕੀਤਾ ਜਾਊਗਾ ਤੇ ਉਹ ਅੱਜ ਹੀ ਜਿਹੜਾ ਕੰਮ ਚਾਲੂ ਹੋ ਜਾਊਗਾ ਉਹਦਾ ਪੁਲ ਦਾ ਤੇ ਜਿਹੜੇ ਰਸਤੇ ਬੰਦੇ ਉਹ ਅੱਜ ਹੀ ਖੋਲ ਦਿੱਤੇ ਜਾਣਗੇ ਤੋ ਅਸੀਂ ਇਸ ਇਸ ਮੁੱਦੇ ਤੇ ਜਿਹੜੀ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆਂ ਤੇ ਬਾਕੀ ਅਹੀ ਚੇਤਾਵਨੀ ਵੀ ਦਿੰਨੇ ਆ ਜੇ ਇਹਦਾ ਸਮੇਂ ਸਿਰ ਇਹ ਪੁਲ ਦਾ ਜਿਹੜਾ ਕੰਮ ਨਾ ਕੰਪਲੀਟ ਹੋਇਆ ਜਾਂ ਸਾਨੂੰ ਰਸਤੇ ਨਾ ਖੋਲੇ ਖੋਲੇਗੇ ਜੇ ਸਰਕਾਰ ਵੱਲੋਂ ਜੇ ਸਾਨੂੰ ਇਹ ਝੂਠਾ ਹੀ ਲਾਰਾ ਲਾਇਆ ਗਿਆ ਤੇ ਅਸੀਂ ਫਿਰ ਵੱਡਾ ਸੰਘਰਸ਼ ਵਿੜਾਂਗੇ ਉਹਦੀ ਜ਼ਿੰਮੇਵਾਰ ਜਿਹੜੀ ਆ ਇਹ ਸਾਡਾ ਪ੍ਰਸ਼ਾਸਨ ਹੋਊਗਾ ਫਿਰ ਇਸ ਤਰ੍ਹਾਂ ਸੀ ਕਿ ਜੇ ਸਾਹ ਪ੍ਰਵਿੰਦਰ ਸਿੰਘ ਜੀ ਮਾਲ ਜੋ ਕਿਸਾਨ ਜੁਨ ਸਿੱਧੂ ਪਰਗਰਪ ਦੇ ਉਹਨਾਂ ਵੱਲੋਂ ਜਿਹੜਾ ਕਾਲ ਦਿੱਤੀ ਗਈ ਸੀ ਕਿ 17 ਤਰੀਕ ਨੂੰ ਜਿਹੜਾ ਵੱਲਾ ਪੁੜਿਆ ਜੋ ਬੜੇ ਲੰਮੇ ਸਮੇਂ ਤੋਂ ਜਿਹੜਾ ਉਹਦੀ ਕੰਮ ਜਿਹੜਾ ਰੁਕਿਆ ਪਿਆ ਵਾ ਤੇ ਪਿੰਡ ਨੂੰ ਬੜੀ ਬੜੀ ਭਾਰੀ ਪਰੇਸ਼ਾਨੀ ਆ। ਉਹ ਸਮੂਹ ਪਿੰਡ ਦੇ ਕਿਸਾਨ ਤੇ ਬਲਵਿੰਦਰ ਸਿਮਾਲ ਉਹਨਾਂ ਨੇ 17 ਤਰੀਕ ਨੂੰ ਜਿਹੜਾ ਉੱਥੇ ਰੋਡ ਦੇਤੇ ਰੋਡ ਬਲੌਕ ਕਰਨ ਦੀ ਕਾਲ ਦਿੱਤੀ ਸੀ। ਜੋ ਇਸ ਸਬੰਧ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਇਹਨਾਂ ਦੇ ਮੇਨ ਨਮਾਇंदे ਉਹਨਾਂ ਨੂੰ ਤੇ ਪਿੰਡ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਵਿੱਦ ਹਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਮਿਸਟਰ ਬਦਲਾ ਜੀ ਨੇ ਉਹਨਾਂ ਨੂੰ ਕਾਲ ਕੀਤਾ ਸੀ ਜੋ ਅੱਜ 10 ਵਜੇ ਸਵੇਰ ਮੀਟਿੰਗ ਹੋਈ ਹੈ ਜੋ ਇਸ ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੇ ਤੇ ਜਿਹੜਾ ਨੈਸ਼ਨਲ ਹਾਈਵੇ ਵਾਲੇ ਨੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨੂੰ ਅਸੀਂ ਜਿਹੜਾ ਜਿਹੜਾ ਇਹਨਾਂ ਦੇ ਰਸਤੇ ਦੀ ਪ੍ਰੋਬਲਮ ਹੈ ਉਹ ਰਸਤਾ ਜਿਹੜਾ ਅੱਜ ਜਿਹੜਾ ਵਾ ਅੱਧਾ ਰਸਤਾ ਖਲਾ ਦਿੱਤਾ ਜਾਏਗਾ ਤੇ ਉਹਦੇ ਵਿੱਚ ਬਾਕੀ ਜਿਹੜਾ ਕੰਮ ਆ ਉਹਨੂੰ ਡੇਟ ਬਾਉਂਡ ਕਰ ਦਿੱਤਾ ਜਾਏਗਾ ਤਾਂ ਜੋ ਜਲਦੀ ਜਲਦੀ ਜਿਹੜਾ ਇਹਦਾ ਕੰਮ ਜਿਹੜਾ ਹੋ ਸਕੇ ਇਨਾਂ ਨੇ ਜਿਹੜੀਆਂ ਹੋਰ ਵੀ ਕੋਈ ਸਮੱਸਿਆਵਾਂ ਨੇ ਉਹਨਾਂ ਬਾਰੇ ਵੀ ਉਹਨਾਂ ਐਸਟੀਐਮ ਸਾਹਿਬ ਦੀ ਡਿਊਟੀ ਲਾਤੀ ਹੈ ਕਿ ਉਹ ਪਿੰਡ ਵਿਜ਼ਿਟ ਕਰਕੇ ਇਹਨਾਂ ਦੀ ਕੋਈ ਰਸਤੇ ਦੀ ਸਮੱਸਿਆ ਹੋਵੇ ਉਹਨੂੰ ਉਹ ਦੂਰ ਕਰ ਦੇਣਗੇ ਡੀਸੀ ਸਾਹਿਬ ਨੇ ਬਹੁਤ ਹੀ ਮਤਲਬ ਪੋਜ਼ਿਟਿਵ ਜਾਇ ਇਹਦੇ ਵਿੱਚ ਬਹੁਤ ਹੀ ਇਹਨਾਂ ਨੂੰ ਇਹਨੂੰ ਆਪ ਸਮਝਦੇ ਨੇ ਕਿ ਇਹ ਵਾਕੇ ਸਮੱਸਿਆ ਹੈਗੀ ਪਿੰਡ ਦੀ ਇਸ ਨੂੰ ਇਸ ਕਰਕੇ ਡੀਸੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਨ ਲਈ ਕਿਹਾ ਸਰ ਨੈਸ਼ਨਲ ਹਾਈਵੇ ਦੇ ਨਾਲ ਹੀ ਕੁਝ ਮੰਗਾ ਸੀ ਜਿਹੜੀਆਂ ਜ਼ਮੀਨਾਂ ਰਿਕੁਆਇਰ ਕੀਤੀਆਂ ਹੋਈਆਂ ਤੁਸੀਂ ਵੀ ਬਹੁਤ ਥਾਵਾਂ ਦੇ ਪਿੰਡਾਂ ਦੇ ਵਿੱਚ ਗਏ ਹੋ ਜਦੋਂ ਇਹ ਧਰਨਾ ਪ੍ਰਦਰਸ਼ਨ ਕਰਦੇ ਆ ਜੀ ਉਹਨਾਂ ਦੇ ਵਿੱਚ ਜਿਹੜੀ ਬਾਕੀ ਤੇ ਲਗਭਗ ਸਾਰੇ ਹੋ ਗਏ ਨੇ ਜਿਹੜੇ ਕੋਈ ਕੋਰਟ ਕੇਸ ਚੱਲਦੇ ਨੇ ਉਹਨਾਂ ਦੇ ਮੈਟਰ ਪੈਂਡਿੰਗ ਨੇ ਉਹਨਾਂ ਦੇ ਵੀ ਨੈਸ਼ਨਲ ਹਾਈਵੇਅ ਦੇ ਜਿਹੜੇ ਉਹ ਪ੍ਰਾਇਓਰਟੀ ਦੇ ਉੱਤੇ ਕਰ ਰਹੇ ਨੇ ਤਾਂ ਜੋ ਜਿਹੜਾ ਵਾ ਇਹ ਰੋਡ ਦਾ ਕੰਮ ਜਲਦੀ ਚੱਲ ਸਕੇ ਜੀ ਇਹਨਾਂ ਦੇ ਪੁਰਾਣੇ ਸ਼ਰਮਾ ਜੀ ਐਸਟੀਐਮ ਸਾਹਿਬ ਖਿਲਾਫ ਹੈ ਉਹ ਜਿਹੜਾ ਵਾ ਉਹਦਾ ਸਰੀ ਰਿਪੋਰਟ ਜਿਹੜੀ ਉਹ ਸਰਕਾਰ ਦੇ ਕੋਲ ਹੈ ਉਹਦੇ ਜਿਹੜਾ ਫੈਸਲਾ ਲੈਣਾ ਉਹ ਸਰਕਾਰ ਨੇ ਲੈਣਾ ਵਾ ਉਹ ਜਿਹੜਾ ਲੋਕਲ ਪ੍ਰਸ਼ਾਸਨ ਲੈਵਲ ਦਾ ਕੰਮ ਨਹੀਂ ਹੈਗਾ ਉਹ ਇਹਨਾਂ ਨਾਲ ਮੀਟਿੰਗ ਹੋ ਗਈ ਆ ਉਹ ਇਹਨਾਂ ਨੂੰ ਦੱਸ ਤਾਂ ਗਿਆ ਜੀ ਥੈਂਕ ਯੂ